ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਆ, ਮੇਨ ਮਕਸਦ ਆਪਣਾ ਅੱਜ ਦੀ ਵੀਡੀਓ ਬਣਾਉਣ ਦਾ ਇਹ ਆ ਕਿ ਪਿਛਲੇ ਕਾਫੀ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਵੀ ਬਾਰਿਸ਼ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਆ ਤੇ ਪੰਜਾਬ ਦੇ ਕੁਛ ਹਿੱਸੇ ਦੇ ਵਿੱਚ ਜਿਹੜਾ ਪਾਣੀ ਆ ਗਿਆ, ਹੜ੍ਹ ਆ ਗਿਆ। ਸੋ ਜਿਹੜੀ ਬਾਰਿਸ਼ ਆਉਣ ਦੇ ਕਾਰਨ ਜਿਹੜਾ ਕਬੱਡੀ ਪਲੇਅਰ ਆਪਣਾ ਗੰਗਾ ਵਾਲਾ ਗੁਰਲਾਲ ਆ, ਭਰਾ ਦੇ ਘਰ ਦਾ ਬਹੁਤ ਵੱਡਾ ਨੁਕਸਾਨ ਹੋਇਆ, ਭਰਾ ਦੇ ਘਰ ਦੀਆਂ ਛੱਤਾਂ ਡਿੱਗ ਪਈਆਂ। ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ, ਕਬੱਡੀ ਵਾਲੇ ਵੀਰਾਂ ਨੇ, ਖੇਡ ਪ੍ਰਮੋਟਰਾਂ ਨੇ ਸਾਡਿਆਂ ਨੇ ਅਤੇ ਨਾਲ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ ਵੀ ਭਰਾ ਦੇ ਆਪਾਂ ਜਿਹੜੀ ਵੱਧ ਤੋਂ ਵੱਧ ਮਦਦ ਕਰ ਸਕੀਏ, ਕਿਉਂਕਿ ਆਪਾਂ ਦੇਖ ਰਹੇ ਹਾਂ ਵੀ ਹੁਣ ਰਲ ਮਿਲ ਕੇ ਚਾਰੇ ਪਾਸੇ ਮਦਦ ਕਰਨ ਦਾ ਆਪਣਾ ਫਰਜ਼ ਆ। ਹੜ੍ਹ ਵੀ ਆਏ ਹੋਏ, ਆਪਾਂ ਉੱਧਰ ਵੀ ਮਦਦ ਕਰਨੀ ਆ ਅਤੇ ਕਬੱਡੀ ਪਲੇਅਰ ਗੰਗਾ ਵਾਲੇ ਗੁਰਲਾਲ ਦੇ ਨਾਲ ਵੀ ਖੜ੍ਹਨਾ। ਸੋ ਮੈਂ ਇੱਕ ਫੋਨ ਕੀਤਾ ਸੀ ਭਰਾ ਨੂੰ ਆਪਣੇ ਨੂੰ, ਬਰਾੜ ਬਾਜੇਖਾਨੇ ਵਾਲਾ, ਕੈਨੇਡਾ ਦੇ ਵਿੱਚ ਰਹਿੰਦਾ। ਬਾਈ ਨੂੰ ਮੈਂ ਦੱਸੀ ਸਾਰੀ ਗੱਲ ਅਤੇ ਬਾਈ ਕਹਿੰਦਾ ਵੀ ਜਿੰਨੇ ਜੋਗੇ ਹੈਗੇ ਆਪਾਂ ਉਨੀ ਮਦਦ ਕਰਾਂਗੇ, ਕਿਉਂਕਿ ਹੜ੍ਹ ਉਹ ਕਹਿੰਦਾ ਵੀ ਜਿਹੜੇ ਜ਼ਿਆਦਾ ਆਏ ਹੋਏ ਆ ਪੰਜਾਬ ਦੇ ਵਿੱਚ, ਅਸੀਂ ਉੱਧਰ ਵੀ ਜਿਹੜੀ ਮਦਦ ਕਰ ਰਹੇ ਹਾਂ। ਸੋ ਮੈਨੂੰ ਮਾਣ ਸੀ ਭਰਾ 'ਤੇ ਅਤੇ ਭਰਾ ਨੇ ਪੰਜ ਹਜ਼ਾਰ ਰੁਪਏ ਦੀ ਜਿਹੜੀ ਮਦਦ ਗੁਰਲਾਲ ਦੇ ਲਈ ਭੇਜੀ ਆ। ਸੋ ਤਹਿ ਦਿਲੋਂ ਧੰਨਵਾਦ ਆ ਬਰਾੜ ਬਾਜੇਖਾਨੇ ਵਾਲੇ ਦਾ, ਕੈਨੇਡਾ ਵਿੱਚ ਰਹਿੰਦਾ ਆਪਣਾ ਭਰਾ। ਅਤੇ ਜਿਹੜੇ ਪਾਸੇ ਪਾਣੀ ਜ਼ਿਆਦਾ ਆਇਆ ਹੋਇਆ, ਉੱਧਰ ਵੀ ਸਾਡੇ ਭਰਾ ਨੇ ਉਹ ਮਦਦ ਜਿਹੜੀ ਦਿੱਤੀ ਜਾ ਰਹੀ ਆ। ਬਰਾੜ ਬਾਜੇਖਾਨੇ ਵਾਲਾ ਬਾਈ ਆਪਣਾ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ। ਐਨ ਆਰ ਆਈ ਵੀਰ ਜਿੰਨੇ ਭਰਾ ਬਰਾੜ ਦੇ ਨਾਲ ਰਲ ਮਿਲ ਕੇ ਮਦਦ ਕਰ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਅਤੇ ਪੰਜ ਹਜ਼ਾਰ ਰੁਪਏ ਦੀ ਮਦਦ ਜਿਹੜੀ ਗੁਰਲਾਲ ਦੇ ਲਈ ਆਈ ਆ, ਮੇਰੀ ਬੇਨਤੀ ਆ ਸਾਰਿਆਂ ਨੂੰ, ਜਿੰਨੇ ਜੋਗੇ ਹੈਗੇ ਆਪਾਂ ਗੁਰਲਾਲ ਗੰਗਾ ਦੀ ਮਦਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।